ਲੈ ਦੱਸ, ਆ ਸਵੇਰ ਦਾ ਨਾ ਤੀਜੀ ਵਾਰੀ ਝਾੜੂ ਕੱਢ ਰਹੀ ਆ ਮੈਂ। ਹਵਾ ਨੇ ਵੀ ਹੱਦ ਹੀ ਪਾਈ ਪਈ। ਘੜੀ ਮੁੜੀਆ ਬੇਰੀ ਦੇ ਬਥੇਰੀ ਵਾਰੀ ਕਿਹਾ, ਇਹਦੇ ਟਾਹਣੀਆਂ 'ਚ ਵੱਢ ਤੇ ਕੀ ਇਹਨੂੰ ਅੰਬ ਲੱਗਣਗੇ ਦੱਸ? ਨਾ ਕੋਈ ਬੇਰ ਲੱਗੇ ਨਾ ਕੁਛ ਹੁਣ ਇਹਨੂੰ। ਲੈ, ਹਾਲੇ ਉਹਨੇ ਰੋਟੀ ਵੀ ਖਾਣੀ ਸੀ, ਹਜੇ ਤੱਕ ਨਹੀਂ ਆਇਆ। ਵੀ ਤੂੰ ਆ ਕੇ ਟਾਈਮ ਨਾਲ ਰੋਟੀ ਤਾਂ ਖਾ ਲੈ। ਮੈਂ ਕਹਿੰਦਾ ਝਾੜੂ ਤਾਂ ਫੇਰ ਹੀ ਫੇਰ ਲਾਂਗੇ, ਤਾਂ ਗੰਦ ਖਿੰਡੀ ਜਾਣਾ। ਜੇ ਉਹਦੀ ਰੋਟੀ ਫੜਾ ਆਵਾਂ ਭੱਜ ਕੇ। ਆਏ ਹਾਏ ਨੀ, ਅੱਜ ਤਾਂ ਹਵਾ ਨੇ ਹੱਦ ਮੁਕਾਈ ਪਈ ਐ। ਭੁੱਖੇ ਦੇ ਖੁੱਡੇ ਰੜ ਗਏ ਹੋਣੇ, ਵੱਡਾ ਕੰਮ ਆ। ਸਬਜ਼ੀ ਵੀ ਸੁੱਕੀ ਰੜੀ ਪਈ ਆ ਮੈਨੂੰ ਤਾਂ ਲੱਗਦੀ ਸਾਰੀ। ਲੈ ਹੱਦ ਹੋ ਗਈ, ਆ ਪਿਆ ਆਰਾਮ ਨਾਲ ਨਿਸਲ ਹੋਇਆ। ਆ ਚੰਗਾ ਕੰਮ ਹੈ ਤੁਹਾਡਾ। ਮੈਂ ਡੀਕ ਡੀਕ ਕੇ ਘਰੇ ਆਇਆ ਵੀ ਰੋਟੀ ਖਾਣ ਆਉਂਗੇ, ਰੋਟੀ ਖਾਣ ਆਉਂਗੇ, ਆਪ ਇੱਥੇ ਪਏ ਹੋ ਆਰਾਮ ਨਾਲ। ਇੱਥੇ ਕਿਹੜਾ ਕੋਈ ਕੰਮ ਸੀਗਾ?
ਉਹ ਤੂੰ ਕੀ ਕਰਦੀ ਫਿਰਦੀ ਐ ਇੱਥੇ?
ਲੈ ਮੈਂ ਮਦਾਰੀ ਲਾਉਣ ਆਈ ਆ ਇੱਥੇ, ਕਰਦੀ ਫਿਰਦੀ ਆਂ।
ਮਦਾਰੀ ਲਾਉਣਾ।
ਦੱਸ ਵੀ ਰੋਟੀ ਨਹੀਂ ਖਾਧੀ ਕੀ ਘਰੇ ਆ ਕੇ?
ਉਹ ਉਹ ਰੋਟੀ ਤਾਂ ਖਾਣੀ ਸੀ, ਮੈਂ ਤਾਂ ਤੂੜੀ ਵਾਲੇ ਨੂੰ ਡਿੱਗਦੇ ਡਿੱਗਦੇ ਹਵਾ ਜੀ ਚੱਲੀ ਜਾਂਦੀ ਸੀ, ਨੀਂਦ ਆ ਗਈ। ਮੈਂ ਕਿਹਾ ਚੱਲ ਤੂੜੀ ਕਰਨ ਆਊਗਾ।
ਤੂੜੀ ਕਰਨ ਆਊਗਾ, ਮੈਂ ਐਡੀ ਦੂਰੋਂ ਆਈ ਆ ਤੁਰਦੀ ਹੈ।
ਫਿਰ ਤੈਨੂੰ ਕਿੰਨੇ ਕਿਹਾ ਸੀ ਤੂੰ ਗਰਮੀ ਚ ਉੱਠ ਕੇ ਆ ਇੱਥੇ, ਦੱਸ?
ਲੈ ਆ ਖੁੱਡਾ ਤਾਂ ਰੜ ਗਿਆ ਹੋਣਾ ਨਾ ਭੁੱਖੇ ਦਾ। ਦਿਨ ਕਿੱਥੇ ਆਇਆ ਪਿਆ, ਸਾਢੇ ਗਿਆਰਾਂ ਵਜੇ ਪਏ ਨੇ।
ਉਹ ਕਾਹਨੂੰ, ਰੋਟੀ ਤਾਂ ਮੈਂ ਖਾ ਲਈ ਸੀਗੀ।
ਕਿੱਥੋਂ ਖਾ ਲਈ ਸੀ? ਕੌਣ ਲੈ ਆਈ ਸੀ ਰੋਟੀ ਹੁਣ ਤੇਰੀ?
ਉਹ ਰੋਟੀ ਲੈ ਕੇ ਕਾਹਨੂੰ ਆਈ ਸੀ, ਉਹ ਪਾਲੀ ਦੀ ਰੋਟੀ ਆਈ ਸੀ ਬਾਈ ਦੀ। ਉਹ ਮੈਨੂੰ ਕਹਿੰਦਾ ਤੂੰ ਵੀ ਖਾ ਲੈ ਦੋ, ਕਹਿੰਦਾ ਕਿੱਥੇ ਘਰੇ ਭੱਜਿਆ ਫਿਰੇਂਗਾ ਤੂੰ।
ਓਹੋ, ਮੈਂ ਤਾਂ ਡਰ ਗਈ ਸੀ, ਮੈਂ ਕਿਹਾ ਪਤਾ ਨਹੀਂ ਕਿਹੜੀ ਖਵਾ ਗਈ ਸੀ ਰੋਟੀ।
ਉਹ ਲੈ ਕਮਲੀਏ, ਤੇਰੇ ਬਿਨਾਂ ਮੈਨੂੰ ਕੌਣ ਖਵਾਉਣਾ ਕਿਸੇ ਨੇ ਫੁਲਕੇ, ਦੱਸ। ਨਾਲੇ ਗੱਲ ਸੁਣ ਮੇਰੀ, ਮੈਂ ਤੇ ਇੱਥੇ ਤਾਂ ਬੈਠਾ ਵੀ ਕਿਤੇ ਕੋਈ ਆਂਡੀ ਆ ਬੀੜੀ ਬੱਤੀ ਨਹੀਂ ਲਾ ਦਿੰਦੇ ਅੱਜ ਕੱਲ੍ਹ, ਵੀ ਕਿਤੇ ਨਾੜ ਨੂੰ ਅੱਗ ਨਾ ਲੱਗ ਜੇ।
ਹਾਂ ਅੱਛਾ,
ਮੈਨੂੰ ਲੱਗਦਾ ਤੂੰ ਅੱਗ ਲਾਏਂਗੀ ਇੱਥੇ ਆ ਕੇ।
ਕਿਉਂ ਮੈਂ ਡੱਬੀ ਲਈ ਫਿਰਦੀ ਆ?
ਤੂੰ ਤਾਂ ਵੱਡਾ ਪਲਾਸਟ ਚੱਕੀ ਫਿਰਦੀ ਆ, ਡੱਬੀ ਕਿੱਥੇ, ਐਟਮ ਬੰਬ ਚੱਕੀ ਫਿਰਦੀ ਆ।
ਬਾਈ ਟੱਕ ਲੈ ਦੱਸ ਕਿਵੇਂ ਦੀਆਂ ਕਰਦੀਆਂ ਗੱਲਾਂ ਮਜ਼ਾਕ। ਮੇਰੀ ਗੱਲ
ਮਜ਼ਾਕ ਤੈਨੂੰ ਨਹੀਂ ਕਰੂੰਗਾ ਔਰ ਗਵਾਂਢਣ ਨੂੰ ਕਰੂੰਗਾ ਕਿਸੇ ਨੂੰ ਜਾ ਕੇ।
ਉਹ ਚੱਲ ਕਰ ਲੋ,
ਫਿਰ ਜੇ ਕਿਸੇ ਗਵਾਂਢਣ ਨਾਲ ਦੇਖ ਲੈ ਫਿਰ ਸੜ ਜਾਂਦੀ ਆ ਤੂੰ।
ਸੜਾ ਨਾ। ਐਡਾ ਸੋਹਣਾ ਮੇਰਾ ਘਰ ਵਾਲਾ ਹੈ, ਐਡੀ ਸੋਹਣੀ ਮੈਂ, ਤੇ ਕਿਤੇ ਕੋਈ ਹੋਰ ਰੋਟੀਆਂ ਖਵਾ ਜੇ ਖੇਤ ਚ ਆ ਕੇ, ਫਿਰ ਕੀ ਪਤਾ ਕੀ ਹੋਵੇ।
ਅੱਛਾ, ਓਹੋ ਹੋ, ਓ ਤੇਰੇ ਹੁੰਦੇ ਜਨਾਬ ਮੈਂ ਕਿਸੇ ਵੱਲ ਦੇਖ ਸਕਦਾ? ਉਹ ਵਧੀਆ ਵੈਸੇ ਤਾਂ, ਕਿੰਨਾ ਸੋਹਣਾ ਠੰਡਾ ਮੌਸਮ ਹੈ ਨਾ, ਆ ਗਈ ਵਧੀਆ, ਦੁਪਹਿਰਾ ਸੌਖਾ ਲੰਘ ਜੂਗਾ ਨਾ।
ਨੀ ਬੱਲੀਏ ਜੀ, ਅੱਜ ਦਾ ਦੁਪਹਿਰਾ ਕੱਟ ਕੇ ਨੀ।
ਹੋਰ
ਚੱਲ ਮਜ਼ਾਕ ਦੀ ਤਾਂ ਮਜ਼ਾਕ ਨਾ ਰਹੀ, ਚਾਹ ਤਾਂ ਪੀ ਲਿਓਗੇ ਘਰੇ ਆ ਕੇ।
ਚੱਲ ਤੇ ਮੈਂ ਐਵੇਂ ਕਹਿੰਦਾ ਸੀਗਾ, ਮੈਨੂੰ ਉਡੀਕੀ ਜਾਂਦਾ ਸੀ ਜੇ ਰੀਪਰ ਵਾਲਾ ਆ ਜਾਂਦਾ, ਨਹੀਂ ਤਾਂ ਫਿਰ ਆਉਂਗਾ ਹੀ।
ਆਹ ਕੁਆਰ ਗੰਦਲ ਜੀ ਵਾਧੂ ਹੋਈ ਪਈ ਆਪਣੇ ਹਨਾ, ਅੱਜ ਲੈ ਜਾ ਤੋੜ ਕੇ
ਹੋਰ ਲੈ ਜਾ ਹੋਰੇ, ਆਂਢੀ ਗੁਆਂਢੀ ਲੈ ਕੇ ਜਾਂਦੇ ਨੇ ਇੱਥੋਂ।
ਤੇਲ 'ਚ ਸਾੜ ਲਾਂਗੇ।
ਤੁਹਾਨੂੰ ਤਾਂ ਜੇ ਕੋਈ ਸਬਜ਼ੀ ਤੋੜ ਕੇ ਲੈ ਜਾਂਦੀ ਤੁਹਾਨੂੰ ਪਸੰਦ ਨਹੀਂ ਆਉਂਦੀ ਹੈਗੀ।
ਦੇਖਦੀ ਆ ਮੈਂ ਹਨਾ। ਦੇਖਿਆ ਬੂਟਿਆਂ ਨੂੰ ਪਾਣੀ ਪੂਣੀ ਪਾ ਦੇ, ਹੋ ਜਾਣਗੇ ਮਾੜਾ ਮੋਟਾ। ਹੁਣ ਸੁੱਕੀਆਂ ਪਈਆਂ ਨੇ ਜਮਾ ਆਹ ਐੜਾਂ ਜੀਆਂ।
ਮੈਨੂੰ ਲੱਗਦਾ ਤੇਰਾ ਵੀ ਨੀ ਦਿਮਾਗ ਕੰਮ ਕਰਦਾ। ਉਹ ਕਮਲੀਏ, ਆਹ ਹਾੜੀ ਦੇ ਸੀਜ਼ਨ ਕਰਕੇ ਲਾਈਟ ਆਉਂਦੀ ਹੈ ਭਲਾ?
ਕਿਉਂ ਵੇ ਹੂੰ
ਜੇ ਲਾਈਟ ਆਊਗੀ ਤਾਂ ਹੀ ਹੈ। ਉਹਦਾ ਅੱਡ ਤਾਰਾਂ ਦੇ ਚੱਕਰ ਦੇ ਵਿੱਚ ਤਾਂ ਤੈਨੂੰ ਪਤਾ ਫਿਰ ਅੱਗ ਲੱਗ ਜਾਂਦੀ ਹੈਗੀ, ਤਾਂ ਹੀ ਤਾਂ ਉਹ ਵਿਚਾਰੇ ਬਿਜਲੀ ਨਹੀਂ ਛੱਡਦੇ।
ਸਿਆਪਾ ਖਾਨਾ
ਉਹੀ ਟੈਨਸ਼ਨ 'ਚ ਤਾਂ ਮੈਂ ਇੱਥੇ ਬੈਠਾ, ਤੂੰ ਤਾਂ ਐਂ ਗੱਲਾਂ ਕਰਦੀਆਂ ਦੇਖੀ ਜਿਵੇਂ ਤੈਨੂੰ ਖੇਤੀਬਾੜੀ ਬਾਰੇ ਕੁਝ ਪਤਾ ਹੀ ਨਾ ਹੋਵੇ।
ਵੇ ਪਤਾ ਹੈ, ਫਿਰ ਇਹਨਾਂ ਦੇ ਦੁਆਲੇ ਉਹ ਬਣਾ ਕੇ ਗਮਲੇ ਜੇ ਆਹ ਮਿੱਟੀ ਦੇ ਤੇ ਪਾਣੀ ਪਾ ਦਿਆ ਕਰੋ ਦੋ ਦੋ ਬਾਲਟੀਆਂ ਇਹਨਾਂ ਨੂੰ। ਇੱਥੋਂ ਮੋਟਰ ਤਾਂ ਹੈਗੀ ਹੈ ਨਾ।
ਬਾਕੀ ਗੱਲ ਤਾਂ ਠੀਕ ਹੈ। ਚੱਲ ਹਨਾ, ਖੇਤ ਇੰਨੇ ਹਰ ਸ਼ਿੰਗਾਰ ਜਿਹਨਾਂ ਲੈ ਕੇ ਆਇਆ ਕਰ।
ਭੂਤ ਚੰਬੜਦੇ ਨੇ।
ਭੂਤ ਨਹੀਂ ਚੰਬੜਦੇ ਹੈਗੇ, ਅਸਲਾ ਜਮਦੂਤ ਨਾ ਚੰਬੜ ਜੇ ਤੈਨੂੰ ਕੋਈ। ਹੋਰ ਮਸਾਂ ਤਾਂ ਮੇਰੇ ਭਾਗਾਂ 'ਚ ਲਿਖੀ ਆ, ਹੋਰ ਕੋਈ ਨਜ਼ਰ ਲਾ ਦੂਗਾ।
ਆਹ ਕੋਈ ਨਹੀਂ ਜਮਦੂਤ ਚੰਬੜਦਾ, ਮੇਰਾ ਜਮਦੂਤ ਆਪਦਾ ਵਧੀਆ,
ਉਵੇਂ ਤਾਂ ਮੈਨੂੰ ਤੇਰੇ ਤੇ ਭਰੋਸਾ ਹੈਗਾ। ਚੱਲ ਤੋੜ ਲੈ ਫਿਰ, ਕੀ ਤੋੜਨਾ ਹੈਗਾ ਕਿ ਮੈਂ ਤੜਾਵਾਂ ਨਾਲ?
ਉਂਝ ਹਵਾ ਤਾਂ ਵਧੀਆ ਵਗਦੀ। ਚਲੋ
ਚੱਲ ਤੂੰ ਮਾਰ ਹੱਥ ਪੱਲਾ ਜਾ ਉਹਨਾਂ ਫਿਰ ਮੈਂ ਵੀ। ਇਹ ਵੀ ਦੇਖ ਲੈ ਕਮਲੀ ਕਿੱਥੇ ਖੇਤ ਭੱਜੀ ਆਈ ਹੈਗੀ। ਦੱਸ ਭਲਾ ਮੈਨੂੰ ਫੁਲਕਿਆਂ ਨੂੰ ਕੀ ਹੋਇਆ ਹੈਗਾ? ਘਰੇ ਤਾਂ ਖਾਣ ਪਈ ਰਹਿੰਦੀ ਹੈਗੀ, ਉਰੇ ਦੇਖ ਲੈ ਕਿੱਡਾ ਪਿਆਰ ਜਤਾਣ ਆ ਗਈ।
ਆਏ ਆਏ ਲੈ ਜਵੈਣ ਵੀ ਵਧੀਆ ਹੋਈ ਪਈ ਆ। ਲੈ ਜੀ ਅੱਜ ਆਪਣਾ ਆਹ ਚੀਕੂ ਤਾਂ ਕਿੱਡੇ ਕਿੱਡੇ ਹੋਏ ਪਏ ਨੇ,
ਓਏ ਹਾਂ ਜੀ, ਓਏ ਤੋੜ ਲੈ ਯਾਰ, ਤੈਨੂੰ ਜੋ ਚੰਗਾ ਲੱਗਦਾ ਹੈਗਾ। ਮੈਨੂੰ ਫਿਰ ਮੈਨੂੰ ਮੈਨੂੰ ਸੌਣ ਲੈਣ ਦੇ ਯਾਰ।
ਤੋੜਨ ਵਾਲੇ ਨਹੀਂ ਹੋਏ ਹਜੇ, ਕੱਚੇ ਨੇ। ਦੱਸ ਸੌ ਨੂੰ ਦੱਸ ਕੀ ਹੈ। ਲੈ ਆ ਵੀ ਬੂਟੇ ਨਾਲ ਕਿੱਡੇ ਕਿੱਡੇ ਹੋਏ ਲੱਗੇ ਪਏ ਨੇ ਚੀਕੂ ਤਾਂ।
ਉਹ ਜੇ ਤੂੰ ਖੇਤ ਵੜੇਂ ਕਦੇ ਤੈਨੂੰ ਪਤਾ ਹੋਵੇ ਵੀ ਸਾਡੇ ਖੇਤ ਕੀ ਹੈ।
ਲੈ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਚੀਕੂ ਵੀ ਏਡੇ ਏਡੇ ਹੋਏ ਪਏ ਨੇ।
ਸੁਰਖੀਆਂ ਬਿੰਦੀਆਂ ਤੋਂ ਟਾਈਮ ਲੱਗੇ ਤੁਹਾਨੂੰ ਪਤਾ ਲੱਗੇ ਖੇਤ 'ਚ ਕੀ ਹੈ, ਜਾਂ ਗਵਾਂਢਾਂ ਨਾਲ ਚੁਗਲੀਆਂ ਕਰਾ ਲਓ ਇਹਨਾਂ ਨੂੰ।
ਚੱਲ ਮਰੋ ਧਨੀਆ ਧੁਨੀਆ ਤੋੜ ਲੈਣੀ ਆ, ਟਮਾਟਰ ਵੀ ਲੱਗੇ ਪਏ ਨੇ ਵਧੀਆ। ਲੈ ਪੁੱਠੇ ਪਾਸੇ ਆ ਗਈ।
ਓਏ ਜ਼ਿਆਦਾ ਅੱਗੇ ਨਾ ਜਾ, ਭਰਿੰਡਾਂ ਦਾ ਛੱਤਾ ਉੱਥੇ, ਕਿਤੇ ਹੋਰ ਤਰ੍ਹਾਂ ਦਾ ਮੂੰਹ ਕਰਵਾ ਲੈ।
ਕਿੱਥੇ ਕਿੱਥੇ ਪਰਿੰਡਾਂ ਦਾ ਛੱਤਾ?
ਆ ਇੱਥੇ ਹੀ ਲੱਗਿਆ ਹੋਇਆ ਅੱਗੇ, ਫਿਰ ਮੈਨੂੰ ਕਹੇਂਗੀ।
ਮੈਂ ਨਹੀਂ ਹੁਣ ਇੱਥੋਂ ਤੋੜਦੀ ਕੁਛ ਵੀ। ਕਿੱਥੇ ਆ ਪਰਿੰਡਾਂ ਦਾ ਛੱਤਾ?
ਓਏ ਮੈਂ ਤਾਂ ਮਜ਼ਾਕ ਕਰਦਾ ਸੀ, ਦੇਖ ਕਿਵੇਂ ਡਰਦੀ ਆਈ ਹੈਗੀ।
ਜਾ ਪਰੇ।
ਹਾਂ, ਉਹ ਤਾਂ ਬੜੀਆਂ ਫੁਕਰੀਆਂ ਮਾਰਦੀਆਂ, ਬਸ ਮੈਨੂੰ ਤਾਂ ਮਾਰਨ ਜੋਗੀ ਹੋਏ।
ਮੈਂ ਤੈਨੂੰ ਕਿੱਦੇ ਦਾਬੇ ਮਾਰਦੀ ਆ ਸੀ ਮੈਂ?
ਓਏ ਵੈਸੇ ਮਜ਼ਾਕ ਕਰਦਾ।
ਅਜੇ ਮੇਰਾ ਮੂੰਹ ਸਿਰ ਤੇ ਕਿਤੇ ਲੜ ਲੁੜ ਜਾਂਦੀ ਤੇ ਮੂੰਹ ਮਾ ਸੁੱਜ ਜਾਂਦਾ, ਗਲਾ ਤਾਂ ਮੇਰਾ ਪਹਿਲਾਂ ਹੀ ਬੈਠਿਆ ਬੁਖਾਰ ਕਰਕੇ।
ਵਧੀਆ ਹੋਰ ਪੋਪਲ ਜੀ ਬਣ ਜਾਂਦੀ, ਗੁਗਲੀ ਮੁਗਲੀ ਜੀ ਹਨਾ।
ਆਹੋ, ਤੁਸੀਂ ਨਾ ਬਣਿਓ ਗੁਗਲੂ ਮੁਗਲੂ, ਇੰਨਾ ਖਵਾਈ ਦਾ ਪਤਾ ਨਹੀਂ ਕਿੱਥੇ ਜਾਂਦਾ ਤੁਹਾਡਾ, ਕਿੱਥੇ ਨਹੀਂ ਲਾ। ਸੱਚੇ ਦੱਸੋ, ਕਿੱਥੇ ਲਿਆ ਉਹ ਪ੍ਰਿੰਟਾਂ ਦਾ ਛੱਤਾ ਹੈਗਾ?
ਉਹ ਟੈਨਸ਼ਨ ਉਹਦਾ ਉਹੀ ਮਜ਼ਾਕ ਕਰਦਾ ਸੀਗਾ। ਉਹਨੂੰ ਪਤਾ ਕੀ ਚੱਕਰ ਹੈ, ਆ ਮੌਸਮ ਬੇਕਾਰ ਜੀ ਹੈ, ਕੋਈ ਹੋਰ ਭੁੰਡੀ ਭਾਂਡੀ ਲੜ ਜਾਂਦੀ ਹੁੰਦੀ ਹੈਗੀ। ਇੱਕ ਤਾਂ ਤੈਨੂੰ ਨਾ ਉਹ ਰਿਐਕਸ਼ਨ ਜੀ ਛੇਤੀ ਹੋ ਜਾਂਦੀ ਹੈਗੀ, ਕੀ ਕਹਿੰਦੇ ਹੁੰਦੇ ਨੇ ਉਹ ਅਲਰਜੀ ਲੁਰਜੀ ਜੀ।
ਹਾਂ, ਉਹ ਤਾਂ ਹੈ। ਫਿਰ ਹੁਣ ਚੱਲ ਖਾ ਲਓ ਰੋਟੀ, ਧਰ ਛੱਡੋਗੇ ਹੁਣ? ਲੈ ਪਰਾਂ ਧਰਤੀ ਚੱਕ।
ਨਾ ਰੋਟੀ ਨਹੀਂ ਮੈਂ ਖਾਣੀ ਹੈਗੀ, ਤੈਨੂੰ ਦੱਸਿਆ ਤਾਂ ਹੈਗਾ ਮੈਨੂੰ ਪਾਲੀ ਬਾਈ ਖਵਾ ਗਿਆ ਸੀਗਾ।
ਕਿਉਂ? ਫਿਰ ਉਹਨੂੰ ਮੋੜ ਕੇ ਲੈ ਜਾ।
ਮੋੜ ਕੇ ਹੁਣ ਇੱਥੇ ਕੀ ਹੋਊ, ਘਰੇ ਆ ਕੇ ਮੈਂ ਚਾਹ ਨਾਲ ਖਾ ਲੂੰਗਾ ਇੱਕ ਅੱਧੀ। ਮੈਂ ਦੇਖਦਾ ਜੇ ਤਾਂ ਰੀਪਰ ਵਾਲਾ ਆ ਗਿਆ ਤਾਂ ਠੀਕ ਹੈ, ਨਹੀਂ ਹੋਣਾ ਫਿਰ ਮੈਂ।
ਚੱਲ ਠੀਕ ਆ, ਚੱਲ ਮੈਂ ਜਾਨੀ ਆ ਘਰੇ।
ਹੋਰ ਮੈਨੂੰ ਸੌਣ ਦੇ।
ਆ ਲੱਸੀ ਫਿਰ, ਲੱਸੀ ਤਾਂ ਰੱਖ ਲਓ।
ਲੈ ਜਾ ਲੱਸੀ ਵੀ ਯਾਰ, ਸੁਸਤੀ ਤਾਂ ਪਹਿਲਾਂ ਪਈ ਖੜੀ ਐ, ਮੈਨੂੰ ਸੌਣ ਦੇ, ਮੈਂ ਚਾਹ ਘਰੇ ਆ ਕੇ ਪੀ ਲੂੰਗਾ। ਦੇਖਦਾ ਉਹਨੂੰ ਜੇ ਆਉਂਦਾ ਤਾਂ। ਉਹ ਬੱਗਾ ਆਊਗਾ ਰੀਪਰ ਵਾਲਾ,
ਤੇ ਬੱਗਾ ਮੇਰੇ ਕੋਲ ਥੋੜੀ ਆਊਗਾ ਰੀਪਰ ਵਾਲਾ, ਬੱਗਾ ਆਊਗਾ ਤੁਹਾਡੇ ਕੋਲ ਹੀ ਆਊਗਾ।
ਉਹ ਉਹਨੂੰ ਡੀਕਦਾ ਫਿਰ ਇੱਥੇ ਮੈਂ ਟਿਕ ਲੈਣ ਦੇ ਦਸ ਮਿੰਟ। ਰਾਤ ਤੈਨੂੰ ਪਤਾ ਕਪੈਣ ਲੱਗੀ ਰਹੀ, ਚੱਜ ਨਾਲ ਸੁੱਤਾ ਨਹੀਂ ਗਿਆ।
ਓਹੋ ਹੋ ਹੋ ਹੋ, ਮੈਨੂੰ ਹੀ ਗੇੜਾ ਪਾਇਆ ਫਿਰ। ਆ ਲਿਆਇਓ ਜਿਹੜਾ ਕੁਛ ਲਿਆਉਣਾ, ਧਨੀਆ ਧੁਨੀਆ ਤੋੜ ਕੇ। ਮੈਨੂੰ ਤਾਂ ਡਰਾਤਾ ਤੁਸੀਂ ਭਰਿੰਡਾਂ ਤੋਂ।
ਉਹ ਤੋੜ ਲਿਆਉਂਗਾ ਯਾਰ, ਇਹ ਵੀ ਨਹੀਂ ਟਿਕਣ ਦਿੰਦੇ।
ਲੈ ਪ੍ਰਾਹੁਣੇ ਜਿਹੇ ਨੂੰ ਨਾ ਕਿੰਨੀ ਵਾਰੀ ਫੋਨ ਲਾ ਲਿਆ, ਪਤਾ ਨਹੀਂ ਕੀ ਹੈ, ਕੰਜਰ ਗੱਲ ਹੀ ਨਹੀਂ ਕਰਵਾਉਂਦਾ ਕੁੜੀ ਨਾਲ। ਪਤਾ ਨਹੀਂ ਕਿਤੇ ਫੇਰ ਨਾ ਲੜਿਆ ਲੁੜਿਆ ਹੋਵੇ। ਭੁੱਖ ਲੱਗ ਰਹੀ ਆ ਮੈਨੂੰ ਤਾਂ, ਉਹਨੇ ਤਾਂ ਖਾ ਲਈ ਉੱਥੇ ਪਾਲੀ ਕੋਲੇ। ਅਗਲੋਂ ਨਾ ਪਤਾ ਨਹੀਂ ਕਿਵੇਂ ਖਾ ਲੈਂਦੇ ਨੇ ਕੁਲਚਾ ਜਿਹਾ ਊਈਂ ਮੂੰਹ ਟੱਡ ਕੇ। ਮੈਥੋਂ ਤਾਂ ਖਾਧਾ ਹੀ ਨਹੀਂ ਜਾਂਦਾ, ਡਿੱਗੀ ਜਾਂਦਾ।
ਭਾਬੀ।
ਪ੍ਰਵੀਨ ਤੂੰ
ਸਤਿ ਸ਼੍ਰੀ ਅਕਾਲ ਭਾਬੀ।
ਨਾ ਤੂੰ ਕਿਵੇਂ ਚੁੱਪ ਚੁੱਪੀਤੀ ਜੀ ਆ ਗਈ ਹੈ? ਨਾ ਵਾਈ ਨਾ ਧਾਈ, ਨਾ ਕੁਛ ਦੱਸਿਆ ਨਾ ਪੁੱਛਿਆ ਹੈ।
ਬਸ ਵੈਸੇ ਹੀ ਆ ਗਈ ਸੀ, ਮਿਲਣ ਨੂੰ ਦਿਲ ਕਰਿਆ ਤਾਂ ਕਰਕੇ।
ਤੇ ਮੈਂ ਕਿੰਨੀ ਵਾਰੀ ਫੋਨ ਕੀਤਾ, ਤੂੰ ਗੱਲ ਹੀ ਨਹੀਂ ਕਰਦੀ।
ਭਾਬੀ, ਫੋਨ ਤਾਂ ਨਾ ਸਾਡਾ ਖਰਾਬ ਹੋ ਰਿਹਾ ਹੈਗਾ।
ਬਸ ਕਰ, ਰਹਿਣ ਦੇ, ਖਰਾਬ ਹੋ ਰਿਹਾ। ਜਿੰਨੀ ਵਾਰੀ ਫੋਨ ਕਰੀਦਾ ਬੀਜੀ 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 ਬੀਜੀ। ਜੇ ਇੱਕ ਵਾਰੀ ਗੱਲ ਹੋਈ ਹੈ, ਪ੍ਰਾਹੁਣੇ ਨੂੰ ਕਿਹਾ ਗੱਲ ਕਰਵਾ ਦੇ ਪ੍ਰਵੀਨ ਨਾਲ, ਕਹਿੰਦਾ ਉਹ ਤਾਂ ਘਰੇ ਨਹੀਂ ਹੈਗੀ।
ਅੱਛਾ, ਹਾਂ ਹਾਂ ਸੱਚ ਮੈਨੂੰ ਵੀ ਯਾਦ ਆ ਗਿਆ, ਉਦੋਂ ਤਾਂ ਨਾ ਮੈਂ ਸਾਡੀ ਗੁਆਂਢਣ ਕੋਲੇ ਗਈ ਹੋਈ ਸੀਗੀ।
ਕੀ ਹੋਇਆ?
ਆ ਕੀ ਹੋਇਆ ਤੇਰੇ?
ਕਿ ਕਿੱਥੇ ਭਾਬੀ?
ਲੁਕੋ ਜੇ ਨਾ, ਮੈਨੂੰ ਸੱਚੀ ਸੱਚੀ ਦੱਸ ਗੱਲ ਕੀ ਹੋਈ ਹੈ।
ਇਹ ਉਹ ਇਹ ਇਹ ਤਾਂ ਭਾਬੀ ਮੈਂ ਨਾ ਡਿੱਗੀ ਸੀਗੀ, ਡਿੱਗਣ ਕਰਕੇ ਨਾ ਮੇਰੇ ਸੱਟਾਂ ਜਿਹੀਆਂ ਲੱਗੀਆਂ ਸੀਗੀਆਂ।
ਡਿੱਗ ਕੇ ਉਰੇ ਸੱਟ ਕਿਵੇਂ ਲੱਗ ਗਈ? ਮੂੰਹ ਤੇ ਨਹੀਂ ਲੱਗੀ, ਮੱਥੇ ਤੇ ਨਹੀਂ ਲੱਗੀ, ਕਿਤੇ ਗਿੱਟੇ ਗੋਡੇ ਤੇ ਨਹੀਂ ਲੱਗੀ, ਉਰੇ ਕਿਵੇਂ ਲੱਗ ਗਈ ਤੇਰੇ ਸੱਟ?
ਭਾਬੀ, ਵੀਰਾ ਨਹੀਂ ਦਿਖਦਾ ਹੈਗਾ, ਕਿੱਥੇ ਗਿਆ ਹੋਇਆ?
ਵੀਰਾ ਵੀ ਆ ਜਾਊਗਾ, ਮੇਰੀਆਂ ਗੱਲਾਂ ਨਾ ਟਾਲ। ਮੈਨੂੰ ਸੱਚੀ ਸੱਚੀ ਦੱਸ ਗੱਲ ਕੀ ਹੈ, ਤੈਨੂੰ ਫੇਰ ਕਿਹਾ ਉਹਨੇ ਕੁਛ?
ਨਹੀਂ। ਲੈ ਭਾਬੀ, ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ? ਉਹਨੇ ਕਿ
ਮੇਰੀ ਸਹੁੰ ਖਾ, ਜੇ ਤੂੰ ਮੈਨੂੰ ਭਾਬੀ ਮੰਨਦੀ ਹੈ ਨਾ ਮਾਵਾਂ ਵਾਂਗੂ, ਤਾਂ ਮੈਨੂੰ ਸੱਚੀ ਸੱਚੀ ਦੱਸ ਦੇ ਗੱਲ ਕੀ ਹੋਈ ਹੈ।
ਭਾਬੀ, ਕੋਈ ਗੱਲ ਨਹੀਂ ਹੋਈ ਬਸ।
ਮੈਂ ਤੈਨੂੰ ਕਿਹਾ ਨਾ, ਤੈਨੂੰ ਸਹੁੰ ਲੱਗੇ ਮੇਰੀ, ਸੱਚੀ ਦੱਸ ਕੀ ਹੋਇਆ।
ਭਾਬੀ, ਕੀ ਦੱਸਾਂ ਤੈਨੂੰ ਮੈਂ।
ਹਾਂ।
ਰੋਜ਼ ਨਾ ਦਾਰੂ ਪੀ ਕੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ। ਜੇ ਕੋਈ ਸੌਦੇ ਪੱਤੇ ਨੂੰ ਕਹੂੰਗੀ ਤਾਂ ਉਲਟਾ ਮੈਨੂੰ ਬੋਲਣ ਲੱਗ ਜਾਂਦਾ। ਕਿੰਨਾ ਕੁ ਟਾਈਮ ਸਹੀ ਜਾਵਾਂ ਮੈਂ? ਚਾਚੀ, ਕਾਹਦੇ ਲਈ ਬੁਲਾਇਆ ਸੀਗਾ?
ਹੁਣ ਪ੍ਰਵੀਨ, ਬਹੁਤ ਟਾਈਮ ਹੋ ਗਿਆ ਤੁਹਾਨੂੰ ਪੈਸੇ ਦਿੱਤਿਆਂ ਨੂੰ ਵੀ, ਹੁਣ ਸਾਨੂੰ ਪੈਸੇ ਦਿਓ, ਸਾਡੇ ਵੀ ਮਿਸਤਰੀ ਲੱਗ ਰਹੇ ਨੇ, ਹੁਣ ਸਾਨੂੰ ਵੀ ਘਰੇ ਲੋੜ ਹੈ।
ਚਾਚੀ, ਮੈਂ ਕਹਿ ਦੂੰਗੀ, ਕੋਈ ਨਹੀਂ ਉਹਨਾਂ ਨੂੰ, ਸਾਡੀ ਵੀ ਮਜਬੂਰੀਆਂ, ਨਹੀਂ ਤਾਂ ਦੇ ਦਿੰਦੇ।
ਮਜਬੂਰੀਆਂ ਤਾਂ ਸਭ ਦੀਆਂ ਹੁੰਦੀਆਂ ਨੇ, ਸਭ ਹੁੰਦੀਆਂ ਕਿਹਦੀਆਂ ਨਹੀਂ ਮਜਬੂਰੀਆਂ। ਦਾਰੂ ਪੀਣ ਨੂੰ ਤਾਂ ਰੋਜ਼ ਪੈਸੇ ਆ ਜਾਂਦੇ ਨੇ, ਜੇ ਤੁਸੀਂ ਹੁਣ ਜਿਹਦਾ ਦੇਣਾ ਲੈਣਾ।
ਤੂੰ ਖੜੀ ਕੀ ਕਰਦੇ ਤੂੰ? ਤੈਨੂੰ ਕਿੰਨੇ ਵਾਰੀ ਕਿਹਾ ਬਾਹਰ ਨਾ ਆਇਆ ਕਰ।
ਚਾਚੀ ਨਾਲ ਗੱਲ ਕਰ ਲਓ ਆਪਦੀ।
ਉਹ ਚਾਚੀ ਦੇ ਵੀ ਦੇ ਦਾਂਗੇ ਪੈਸੇ, ਕਿਧਰ ਨਹੀਂ ਭੱਜ ਜਾਂਦੇ। ਨਾਲੇ ਤੂੰ ਇਹ ਖੜੀ ਕੀ ਕਰਦੇ? ਚੱਲ।
ਜਦੋਂ ਤਾਂ ਚੀਜ਼ ਲੈਣੀ ਉਦੋਂ ਤਾਂ ਮਿੱਠੇ ਹੋ ਜਾਂਦੇ ਨੇ, ਜਦੋਂ ਕੋਈ ਚੀਜ਼ ਆਪਾਂ ਪੈਸਾ ਟਕਾ ਲੈਣ ਜਾਵੇ ਤਾਂ ਉਦੋਂ ਕੌੜੇ ਹੋ ਜਾਂਦੇ ਆ। ਦੋ ਦਿਨਾਂ ਦੇ ਵਿੱਚ ਪੈਸੇ ਦੇ ਦਿਓ ਭਾਈ ਸਾਡੇ, ਬਹੁਤ ਦਿਨ ਹੋ ਗਏ ਹੁਣ ਤਾਂ।
ਉਹ ਦੇ ਦਾਂਗੇ ਚਾਚੀ ਪੈਸੇ ਤੁਹਾਡੇ ਵੀ, ਕਿਧਰ ਨਹੀਂ ਭੱਜੇ ਜਾਂਦੇ। ਤੂੰ ਆਡਾ ਲਹੂ ਪੀਣ ਲੱਗੀ ਐ। ਇਹ ਬੜਾ ਲਹੂ ਪੀਤਾ ਚਾਚੀ। ਨਹੀਂ ਕਿੱਧਰ ਬਾਕੀ ਤੂੰ ਕੀ ਕਰਨ ਗਈ ਉੱਥੇ?
ਚਾਚੀ ਪੈਸੇ ਨੂੰ ਕਹਿ ਰਹੀ ਸੀਗੀ, ਚਾਚੀ ਨੇ ਆਪ ਬੁਲਾਇਆ, ਦੋ ਤਿੰਨ ਘਰੇ ਗੇੜੇ ਮਾਰ ਗਈ ਸੀਗੀ।
ਉਹ ਮੈਂ ਚੰਗੀ ਤਰ੍ਹਾਂ ਜਾਣਦਾ ਕਿਹੜੇ ਪੈਸੇ ਨਾਲੇ ਕੀ ਹੋਰ। ਮੇਰਾ ਫਾਇਦਾ ਚੱਕਦੇ ਤੂੰ ਘਰੇ ਗਏ ਦਾ।
ਨਾ ਮੈਂ ਕੀ ਫਾਇਦਾ ਚੁੱਕ ਲਿਆ ਤੁਹਾਡਾ? ਜੇ ਨਹੀਂ ਆ, ਦੇ ਦਿਓ ਚਾਚੀ ਨੂੰ ਪੈਸੇ ਨਾ ਅਗਲੀ ਵਾਰ ਚ ਆਵੇ। ਵੈਸੇ ਵੀ ਨਾ ਚਾਚੀ ਨੇ ਪਤਾ ਕਿੱਡੀ ਵੱਡੀ ਗੱਲ ਕਹੀ, ਆਖੇ ਦਾਰੂ ਪੀਣ ਨੂੰ ਤਾਂ ਉਹਦੇ ਕੋਲੇ ਪੈਸੇ ਆ ਜਾਂਦੇ ਨੇ ਤੇ ਸਾਡੇ ਪੈਸੇ ਦੇਣ ਵੇਲੇ ਉਹਦੇ ਕੋਲੇ ਪੈਸੇ ਨਹੀਂ ਹੈਗੇ। ਮੈਨੂੰ ਪੁੱਛ ਕੇ ਦੇਖੋ, ਕਿੰਨੇ ਕਿੰਨੇ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਨੇਗੇ।
ਨਾ ਤੂੰ ਮੇਰੇ ਨਾਲ ਹੁਣ ਜ਼ਬਾਨ ਲੜਾਉਣੀ ਆ? ਤੈਨੂੰ ਮੈਂ ਦੱਸਦਾ।
ਮੇਰੀ ਗੱਲ ਸੁਣੋ।
ਉਹ ਤੈਨੂੰ ਮੈਂ ਸੁਣਾਉਣਾ ਗੱਲ।
ਹੁਣ ਕਿੱਥੇ ਜਾ ਰਹੇ ਹੋ ਤੁਸੀਂ? ਹਾਏ ਮੈਂ ਮਰ ਜਾ, ਕਿਹਨੂੰ ਬੁਲਾਵਾਂ ਮੈਂ? ਆ
ਆ ਚੱਕ ਤੇਰਾ ਬੈਠਾ ਜਾ ਪਰ।
ਆ ਕੀ ਮੈਂ ਕਿੱਥੇ?
ਉਹ ਤੂੰ ਵਗ ਜਾ।
ਪਰ ਮੈਨੂੰ ਦੱਸ ਤਾਂ ਦਿਓ ਮੈਂ ਜਾਵਾਂ ਕਿੱਥੇ? ਆ ਦੇਖੋ, ਤੁਹਾਡੇ ਅੱਗੇ ਮੈਂ ਹੱਥ ਜੋੜਦੀ, ਤੁਹਾਡੇ ਪੈਰ ਫੜਦੀ ਆ।
ਉਹ ਜਿੱਥੇ ਮਰਜ਼ੀ ਜਾ ਤੂੰ।
ਮੰਨਦੀ।
ਪਰ ਮੇਰੇ ਘਰੇ ਨਾ ਆ ਕੇ ਵੜ ਜੇ, ਲੱਤਾਂ ਵੜ ਦੂੰ।
ਦੇਖਿਓ, ਮੇਰੇ ਭਰਾ ਭਰਜਾਈ ਤਾਂ ਪਹਿਲਾਂ ਹੀ ਬਹੁਤ ਦੁਖੀ ਨੇ ਤੇ ਉਹਨਾਂ ਨੂੰ ਮੈਂ ਹੋਰ ਦੁਖੀ ਨਹੀਂ ਕਰਨਾ ਚਾਹੁੰਦੀ। ਨਾ ਕੱਢੋ ਮੈਨੂੰ ਘਰੋਂ।
ਮੈਂ ਉਹਨਾਂ ਦਾ ਠੇਕਾ ਲਿਆ? ਚਾਹੇ ਸੁਖੀ ਚਾਹੇ ਦੁਖੀ, ਤੂੰ ਲੱਤਾਂ ਨਾ ਦਰਾ ਲਈ ਜਾਂ ਨਿਕਲ ਜਾ ਮੇਰੇ ਘਰੋਂ।
ਦੇਖੋ ਜੀ, ਮੈਂ ਮੰਨਦੀ ਹਾਂ ਨਾ ਮੈਂ ਤਾਂ ਬੋਲਿਆ ਗਿਆ, ਉਹਦੇ ਲਈ ਤੁਹਾਡੇ ਤੋਂ ਮੈਂ ਮਾਫੀ ਮੰਗਦੀ ਹਾਂ, ਪਰ ਤੁਸੀਂ ਮੈਨੂੰ ਘਰੋਂ ਨਾ ਕੱਢੋ ਪਲੀਜ਼।
ਓਏ ਤੂੰ ਘਰੋਂ ਵਗ ਜਾ, ਮੈਥੋਂ ਗੰਡਾਸਾ ਫਰਾਏਂਗੀ ਨਹੀਂ ਤੂੰ। ਏ ਜੇ ਚੱਕ ਤੇਰਾ ਬੈਗ ਫੜ।
ਨਹੀਂ, ਮੇਰੇ ਮੇਰੇ ਬਾਤ ਤਾਂ ਸੁਣੋ।
ਆਈ ਉਰੇ ਵੱਡੀ ਮੱਤਾ ਦੇਣ ਵਾਲੀ, ਮੈਂ ਤਾਂ ਆਪਦੇ ਬੁੜੇ ਦੀ ਨਹੀਂ ਸੁਣਦਾ, ਤੂੰ ਉਰੇ ਡੂਢ ਗਿੱਠ ਦੀ ਮੇਰੇ ਤੇ ਰੋਹ ਮਾਰਦੀ ਐ।
ਅੱਛਾ ਨਾ, ਇੰਨਾ ਕੁਝ ਹੋ ਗਿਆ ਤੇ ਤੂੰ ਸਾਨੂੰ ਫੋਨ ਤੱਕ ਨਹੀਂ ਕਰ ਸਕੀ?
ਭਾਬੀ, ਕੀ ਕਰਦੀ ਮੈਂ ਫੋਨ ਕਰਕੇ ਵੀ? ਜੇ ਕਦੇ ਫੋਨ ਤੇ ਗੱਲ ਕਰਾਵੇ ਤਾਂ ਹੀ ਨਾ, ਜੇ ਕਦੇ ਫੋਨ ਵੀ ਚੱਕ ਲੈਂਦੀ ਸੀ ਨਾ ਚੋਰੀ, ਤਾਂ ਵੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਸੀ, ਆਖੇ ਤੌਰ ਤੇ ਉਹਨਾਂ ਲਵੇ ਚੁਗਲੀਆਂ ਲਾਉਣੀ ਆ। ਆਪ ਹੀ ਦੱਸ ਭਾਬੀ, ਮੈਂ ਕਿਹੜੀ ਚੁਗਲੀ ਲਾਤੀ ਤੇਰੇ ਲਵੇ?
ਚੁਗਲੀ ਨਹੀਂ ਹੁੰਦੀ, ਜੇ ਤੂੰ ਸਾਨੂੰ ਦ- ਨਹੀਂ ਦੱਸੇਂਗੀ ਤਾਂ ਹੋਰ ਕਿਹਨੂੰ ਦੱਸੇਂਗੀ? ਕਮ ਸੇ ਕਮ ਕਿਸੇ ਦੇ ਫੋਨ ਤੋਂ ਹੀ ਬੰਦਾ ਕਰ ਲੈਂਦਾ, ਕਿਤੇ ਆਂਢ ਗੁਆਂਢ ਚ ਫੋਨ ਕਰ ਲੈਂਦਾ, ਸਾਨੂੰ ਪਤਾ ਤਾਂ ਹੁੰਦਾ।
ਭਾਬੀ,
ਐਤਕੀ ਤੈਨੂੰ ਤੋਰਨਾ ਨਹੀਂ।
ਸੱਚ ਦੱਸਾਂ ਨਾ, ਮੈਨੂੰ ਤਾਂ ਉੱਥੇ ਇਹ ਲੱਗਦਾ ਜਿਵੇਂ ਮੈਨੂੰ ਨਾ ਜੇਲ੍ਹ ਹੋਈ ਹੋਵੇ, ਕਿਸੇ ਪਿੰਜਰੇ 'ਚ ਬੰਦ ਹੋਵਾਂ। ਨਾ ਤਾਂ ਕੋਈ ਆਂਢ ਗੁਆਂਢ ਵਾਲੀ ਨੂੰ ਖੜਨ ਬੈਠਣ ਦਿੰਦਾ ਮੇਰੇ ਕੋਲੇ ਤੇ ਨਾ ਹੀ ਮੈਨੂੰ ਘਰੋਂ ਬਾਹਰ ਨਿਕਲਣ ਦਿੰਦਾ। ਨਾਲੇ ਇਹ ਸਭ ਗੱਲਾਂ ਤੁਹਾਨੂੰ ਕਿਵੇਂ ਦੱਸਦੀ ਮੈਂ? ਤੁਸੀਂ ਤਾਂ ਆਪ ਹੀ ਇੰਨੇ ਦੁੱਖਾਂ ਦੇ ਵਿੱਚੋਂ, ਇੱਕ ਦੁੱਖ ਮੁੱਕਦਾ ਨਹੀਂ, ਦੂਜਾ ਨਵਾਂ ਖੜਾ ਹੋ ਜਾਂਦਾ।
ਲੈ ਕਮਲੀ ਨਾ ਹੋਵੇ ਤਾਂ ਉਹ ਦੁੱਖਾਂ ਦੀ ਖਾਦੀ ਖੜੀ ਹੈ। ਕੀ ਗੱਲ, ਸਾਨੂੰ ਤੇਰੇ ਤੋਂ ਵੱਧ ਕੇ ਕੁਛ ਨਹੀਂ ਹੈਗਾ। ਜੇ ਤੂੰ ਸੌਖੀ ਤਾਂ ਅਸੀਂ ਵੀ ਖੁਸ਼ ਹਾਂ, ਜੇ ਤੂੰ ਔਖੀ ਹੈ ਤਾਂ ਅਸੀਂ, ਸਾਨੂੰ ਇਦੋਂ ਵੱਡਾ ਹੋਰ ਦੁੱਖ ਕਿਹੜਾ ਹੋਊਗਾ?
ਭਾਬੀ, ਤੇਰੀ ਜ਼ਿੰਦਗੀ 'ਚ ਮਸਾਂ ਤਾਂ ਸੁੱਖ ਆਇਆ ਸੀ। ਮੈਂ ਨਹੀਂ ਸੀ ਚਾਹੁੰਦੀ ਕਿ ਆਹ ਸਭ ਗੱਲਾਂ ਕਰਕੇ ਤੂੰ ਫੇਰ ਦੁਖੀ ਹੋਵੇਂ। ਬਸ ਆਹੀ ਗੱਲਾਂ ਕਰਕੇ ਮੈਂ ਤੈਨੂੰ ਕੁਛ ਨਹੀਂ ਦੱਸਿਆ।
ਹੁਣ ਨਾ ਅਸੀਂ ਆਪਦੀ ਮਰਜ਼ੀ ਨਾਲ ਤੋਰਾਂਗੇ ਤੈਨੂੰ। ਹੁਣ ਦੋ ਹੱਥ ਕਰਕੇ ਰਵਾਂਗੇ ਉਹਦੇ ਨਾਲ, ਕਿਤੇ ਫੇਰ ਨਾ ਹੁਣ ਉਹਦਾ ਤਰਸ ਜਿਹਾ ਕਰ ਲਈ ਵੀ ਰੋਟੀ ਤੋਂ ਔਖਾ ਹੁੰਦਾ ਹੋਊਗਾ, ਮਰਨ ਦੇ ਨੂੰ ਭੁੱਖਾ।
ਉਹ ਤਾਂ ਹੈ ਭਾਬੀ, ਪਰ ਸਾਰੀ ਦਿਹਾੜੀ ਦਾਰੂ ਪੀ ਜਾਂਦਾ, ਰੋਟੀ ਤੋਂ ਬਿਨਾਂ ਤਾਂ ਉਹ ਜਮਾਂ ਹੀ ਮਰ ਜਾਊਗਾ। ਕੌਣ ਦੇਖੂਗਾ ਉਹਨੂੰ ਉੱਥੇ?
ਦੇਖ ਲੈ, ਹਜੇ ਫੇਰ ਵੀ ਤੂੰ ਉਹਦਾ ਫਾਇਦਾ ਸੋਚਦੀ ਏ। ਚੁੱਪ ਕਰਕੇ ਬਹਿ ਜਾ ਹੁਣ ਤੂੰ ਇੱਥੇ, ਜੇ ਜਾਣ ਦਾ ਨਾਂ ਲਿਆ ਹਿਸਾਬ ਲਾ ਲਈ ਹੁਣ ਤੂੰ। ਐ ਨਹੀਂ ਤੋਰਦੇ ਹੁਣ ਤੈਨੂੰ।
ਭਾਬੀ, ਪਹਿਲਾਂ ਵੀ ਤਾਂ ਤੁਸੀਂ ਉਹਦੇ ਨਾਲ ਗੱਲਾਂ ਖੋਲ ਕੇ ਤੋਰਿਆ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਉਹ ਬੰਦਾ ਕਦੇ ਸੁਧਰੂਗਾ।
ਜੇ ਨਹੀਂ ਸੁਧਰੂਗਾ ਨਾ ਤਾਂ ਫਿਰ ਤਲਾਕ ਤਾਂ ਹੈਗਾ ਨਾ।
ਕੋਈ ਨਹੀਂ, ਮਰਨ ਨਹੀਂ ਲੱਗੇ ਅਸੀਂ। ਜੇ ਦੂਜੀ ਥਾਂ ਵੀ ਤੋਰਾਂਗੇ ਨਾ, ਕੋਈ ਚੱਜ ਦਾ ਵੇਖ ਕੇ ਕਰਾਂਗੇ। ਹੁਣ ਸਾਰੀ ਉਮਰ ਕਿਵੇਂ ਕੱਟੇਂਗੀ ਤੂੰ ਉਹਦੇ ਨਾਲ? ਐਂ ਕੁੱਟ ਖਾਂਦੀ ਰਵੇਂਗੀ?
ਉਹ ਤਾਂ ਠੀਕ ਹੈ। ਦੇਖ ਭਾਬੀ ਬਣ ਕੇ, ਆਹ ਗੱਲਾਂ ਨਾ ਤੂੰ ਵੀਰੇ ਨੂੰ ਨਾ ਦੱਸੀ। ਤੈਨੂੰ ਪਤਾ ਨਾ ਵੀਰੇ ਤਾਂ ਪਹਿਲਾਂ ਹੀ ਬਿਮਾਰ ਰਹਿੰਦਾ, ਜੇ ਕਿਤੇ ਉਹਨੂੰ ਇਹ ਗੱਲਾਂ ਦਾ ਪਤਾ ਲੱਗ ਗਿਆ ਵੀ ਮੇਰੇ ਨਾਲ ਉੱਥੇ ਆਹ ਕੁਛ ਹੁੰਦਾ, ਤਾਂ ਤੈਨੂੰ ਪਤਾ ਉਹਨੇ ਦਿਮਾਗ ਤੇ ਲੋੜ ਪਾਈ ਰੱਖਣਾ।
ਤੇ ਮੇਰੀ ਗੱਲ ਸੁਣ, ਹੁਣ ਵੀਰੇ ਤੋਂ ਬਿਨਾਂ ਕੱਲੀ ਮੈਂ ਕਿਵੇਂ ਕਰੂੰਗੀ, ਕੀ ਕਰੂੰਗੀ? ਕੁਛ ਨਹੀਂ ਹੁੰਦਾ, ਐਵੇਂ ਨਹੀਂ ਟੈਨਸ਼ਨ ਲਈਦੀ ਹੁੰਦੀ।
ਚੱਲ, ਦੇਖ ਲਾ ਭਾਬੀ।
ਦੇਖ ਲਾ ਕਿ ਮੈਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ ਆ। ਮੈਂ ਤੈਨੂੰ ਪਾਣੀ ਲੈ ਕੇ ਆਉਣੀ ਆ, ਚੰਗਾ? ਇੱਕ ਸਰਫ ਦਾ ਪੈਕਟ ਲਿਖ ਦੇ ਪਹਿਲਾਂ, ਦੋ ਕਿਲੋ ਖੰਡ।
ਭਾਬੀ, ਗੱਲ ਕਵਾਂ ਇੱਕ?
ਹਾਂ, ਚੱਜ ਦੀ ਕਹੀ ਜੇ ਕਹੇਂਗੀ ਤਾਂ।
ਦੇਖੀ ਭਾਬੀ, ਤੁਹਾਡੇ ਦੋ ਜਣਿਆਂ ਦਾ ਕਾਹਦਾ ਖਰਚਾ? ਮੈਨੂੰ ਇਹ ਲੱਗਦਾ ਕਿ ਮੇਰੇ ਕਰਕੇ ਹੁਣ ਤੁਹਾਡਾ ਖਰਚਾ ਵੀ ਵੱਧ ਜਾਊਗਾ।
ਅੱਛਾ, ਪਹਿਲਾਂ ਨਹੀਂ ਖਾਂਦੀ ਸੀ ਵੀ ਹੁਣ ਤੂੰ ਜ਼ਿਆਦਾ ਕਿਤੇ ਚਾਰ ਜੀਆਂ ਜਿੰਨਾ ਖਾਨੀ ਹੈ ਇਕੱਲੀ?
ਨਹੀਂ ਭਾਬੀ, ਫੇਰ ਵੀ ਵੀਰੇ ਦੇ ਗੱਲ ਤਾਂ ਪਹਿਲਾਂ ਹੀ ਕਬੀਲਦਾਰੀ ਇੰਨੀ ਪਈ ਵੀ ਆ, ਮੇਰੇ ਵਿਆਹ ਦਾ ਹੀ ਕਰਜ਼ਾ ਚੜਿਆ ਪਿਆ, ਉਹ ਨਹੀਂ ਉਤਰਿਆ ਹਜੇ ਤੱਕ। ਉੱਪਰ ਦੀ ਮੈਂ ਫੇਰ ਉਰੇ ਆ ਕੇ ਬੈਠ ਗਈ। ਮੈਨੂੰ ਤਾਂ ਸਮਝ ਨਹੀਂ ਆ ਰਹੀ ਇਹ ਸਾਰਾ ਕੁਝ ਮੇਰੇ ਨਾਲ ਹੀ ਕਿਉਂ ਹੋ ਰਿਹਾ।
ਸਮਝ ਤਾਂ ਮੈਨੂੰ ਵੀ ਨਹੀਂ ਆਉਂਦੀ ਵੀ ਤੇਰੇ ਦਿਮਾਗ ਨੂੰ ਕੀ ਹੋਇਆ ਪਿਆ ਹੈ। ਹੈਂ, ਕੀ ਗੱਲ ਆ? ਇੱਥੇ ਰੋਟੀ ਨਹੀਂ ਮਿਲੇਗੀ ਤੈਨੂੰ ਖਾਣ ਨੂੰ ਕਿ ਕੱਪੜਾ ਨਹੀਂ ਮਿਲੂਗਾ ਤੈਨੂੰ ਪਾਉਣ ਨੂੰ? ਦੱਸ ਮੈਨੂੰ।
ਭਾਬੀ, ਮੈਂ ਮੰਨਦੀ ਹਾਂ ਮੈਨੂੰ ਸਾਰਾ ਕੁਝ ਮਿਲੂ ਇੱਥੇ, ਪਰ
ਕੀ ਪਰ?
ਕਿੰਨਾ ਕੁ ਚਿਰ ਬੈਠੀ ਰਹੂੰਗੀ ਮੈਂ ਇੱਥੇ? ਲੋਕਾਂ ਦੇ ਤਾਨੇ ਮਿਹਣੇ ਨਹੀਂ ਮਾਰਦੇ ਨਾ ਤੁਹਾਨੂੰ ਤਾਂ।
ਤੂੰ ਐਂ ਕਹੇ ਨਾ ਵੀ ਮੈਂ ਜ਼ਿਆਦਾ ਟਾਈਮ ਬਹਿ ਨਹੀਂ ਸਕਦੀ, ਫੇਰ ਤੈਨੂੰ ਉਹਦੇ ਕੋਲ ਜਾਣ ਦਾ ਹੁੰਦਾ ਵੀ ਬਸ ਉਹ ਨਾ ਭੁੱਖਾ ਮਰ ਜਾਏ ਕਿਤੇ ਰੋਟੀ ਕਰਨੀ।
ਨਹੀਂ ਭਾਬੀ, ਤੁਸੀਂ ਮੈਨੂੰ ਸਮਝ ਨਹੀਂ ਰਹੇ ਹੈਗੇ।
ਤੂੰ ਸ- ਕੁਛ ਨਹੀਂ ਹੋਇਆ ਸਾਨੂੰ, ਇੰਨਾ ਕੁ ਤਾਂ ਅਸੀਂ ਕਮਾਉਨੇ ਆ, ਹੈਗੀ ਸਾਡੇ ਕੋਲ ਦੋ ਕਿੱਲੇ ਪੈਲੀ।
ਭਾਬੀ, ਉਰੇ ਆ ਕੇ ਤੇ ਨਾ ਮੈਂ ਕਿਸੇ ਵੀ ਚੀਜ਼ ਕਣੀ ਭੁੱਖੀ ਨਹੀਂ ਰਹਿੰਦੀ, ਪਰ ਸੱਚ ਦੱਸਾਂ ਨਾ, ਉੱਥੇ ਮੈਂ ਇੱਕ ਇੱਕ ਰੁਪਏ ਦੀ ਚੀਜ਼ ਨੂੰ ਵੀ ਤਰਸਦੀ ਸੀਗੀ। ਜੇ ਕਦੇ ਕੁਝ ਖਾਣ ਨੂੰ ਵੀ ਦਿਲ ਕਰਦਾ ਸੀ ਨਾ, ਜੇ ਮੈਂ ਕਹਿ ਵੀ ਦਿੰਦੀ ਤਾਂ ਵੀ ਚਾਰੇ ਪੈਰ ਚੱਕ ਕੇ ਪੈ ਜਾਂਦਾ ਮੈਨੂੰ। ਮੈਨੂੰ ਪਤਾ ਭਾਬੀ, ਮੈਂ ਕਿੰਨੇ ਔਖੇ ਦਿਨ ਕੱਢੇ ਨੇ ਉੱਥੇ, ਇੱਕ ਇੱਕ ਮਿੰਟ ਕੱਢਣਾ ਔਖਾ ਹੋਇਆ ਪਿਆ ਸੀ।
ਤੂੰ ਕਿਹੜਾ ਦੱਸਦੀ ਏ ਸਾਨੂੰ ਵੀ ਉੱਥੇ ਕੀ ਬੀਤਦੀ ਏ ਕੀ ਨਹੀਂ? ਮੈਂ ਤੈਨੂੰ ਕਹਿ ਤਾ ਨਾ ਇੱਕ ਵਾਰੀ ਵੀ ਹੁਣ ਤੋਰਾਂਗੇ ਤੈਨੂੰ ਆਪਣੀ ਮਰਜ਼ੀ ਨਾਲ। ਚੱਲ ਲਿਖ ਦੇ।
ਚਾਹ ਪੱਤੀ ਵੀ ਲਿਖ ਲੈ, ਰਿਫਾਈਂਡ ਲਿਖ ਦੇ।
ਬਸ ਭਾਬੀ, ਭਾਬੀ।
ਹਾਂ।
ਮੈਂ ਪੁੱਛਦੀ ਸੀ, ਉਹ ਜਿਹੜੇ ਬੈੱਡ ਵਾਲਿਆਂ ਦੇ ਪੈਸੇ ਦੇਣੇ ਸੀ, ਉਹ ਦੇ ਤੇ?
ਕਿਉਂ, ਤੂੰ ਦੇ ਕੇ ਜਾਣੇ ਨੇ?
ਨਹੀਂ ਭਾਬੀ, ਫੇਰ ਵੀ ਉਹ ਵੀਰੇ ਨੂੰ ਤਾਂ ਬਹੁ।
ਤੇਰੀਆਂ ਨਾ ਗੱਲਾਂ ਦੇ ਵਿੱਚ ਬਈ ਕੜੀ ਜਿੰਨਾ ਸਵਾਦ ਨਹੀਂ।
ਉਹ ਪ੍ਰਵੀਨ ਆ ਗਈ। ਕਦੋਂ ਆਈਆਂ ਕੁੜੀਆਂ ਤੂੰ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ। ਕਦੋਂ ਕੁ ਆਈਆਂ ਗੀ?
ਮੈਂ ਵੀਰੇ ਬਸ ਥੋੜਾ ਟਾਈਮ ਹੀ ਹੋਇਆ।
ਆਹੋ, ਉਹਦਾ ਸੌਦਾ ਲਿਖਾਇਆ ਮੈਂ, ਲਿਆਇਆ ਜੇ ਜਾ ਕੇ ਦੁਕਾਨ ਤੋਂ।
ਅੱਛਾ, ਆ ਕੀ ਹਿਸਾਬ ਕਿਤਾਬ ਜੇ ਕਰੀ ਜਾਂਦੀ ਆਣ ਸਰ ਤੋਂ? ਅੱਛਾ ਅੱਛਾ। ਨਾਲੇ ਪ੍ਰਵੀਨ, ਪ੍ਰਾਹੁਣਾ ਨਹੀਂ ਆਇਆ ਨਾਲ?
ਉਹਨੂੰ ਕੀ ਲੋੜ ਹੈ ਆਉਣ ਦੀ?
ਅ, ਵੀਰੇ, ਉਹ- ਉਹਨਾਂ ਨੂੰ ਨਾ ਕੰਮ ਜਿਹਾ ਪੈ ਗਿਆ ਸੀਗਾ ਤਾਂ ਕਰਕੇ।
ਕੀ ਗੱਲ?
ਤੁਸੀਂ ਬੈਠੋ, ਮੈਂ ਤੁਹਾਡੇ ਲਈ ਚਾਹ ਲੈ ਕੇ ਆਉਣੀ ਹੈ।
ਉਹ ਚਾਹ ਤੇਰੀ ਭਾਬੀ ਬਣਾ ਲੂਗੀ ਕੁੜੀਏ, ਤੂੰ ਬਹਿ ਜਾ।
ਅ, ਨਹੀਂ ਕੋਈ ਨਹੀਂ ਵੀਰੇ, ਤੁਸੀਂ ਕਰੋ ਗੱਲਾਂ।
ਚੱਲ ਪਾਣੀ ਦਾ ਗਲਾਸ ਲਿਆ ਦੇ।
ਤੂੰ ਆਪ ਕਰ ਲਿਆ ਕਰ ਕੰਮ, ਉਹ ਤਾਂ ਖੇਤਾਂ 'ਚ ਤੁਰੀ ਫਿਰੂਗੀ, ਘਰੇ ਤੈਨੂੰ ਕੰਮ ਨੂੰ ਮੌਤ ਪੈ ਜਾਂਦੀ।
ਮੌਤ ਨਹੀਂ ਪੈਂਦੀ ਨਾ, ਖੇਤਾਂ 'ਚ ਕੀ ਮੈਂ ਆਵਾਰਾ ਤੁਰੀ ਫਿਰਦੀ ਆਂ? ਤੇਰੇ ਮਗਰ ਹੀ ਗਈ ਸੀ ਖੇਤ।
ਉਹ ਮੈਂ ਕਦੋਂ ਕਹਿੰਦਾ ਤੂੰ ਕਿਸੇ ਹੋਰ ਪਿੱਛੇ ਗਈ ਸੀਗੀ? ਚੱਲ ਗੱਲ ਸੁਣ ਮੇਰੀ, ਕੋਈ ਵਧੀਆ ਸਬਜ਼ੀ ਮੰਗਾ ਲੈਣੀ ਸੀ। ਕੀ ਸਬਜ਼ੀ ਭਾਜੀ ਧਰੇਂਗੀ? ਕੁੜੀ ਕਿੰਨੇ ਚਿਰ ਬਾਅਦ ਆਈ ਹੈਗੀ।
ਪਨੀਰ ਪਨੀਰ ਲਿਆ ਦੋ।
ਪਨੀਰ?
ਹਾਂ।
ਚੱਲ ਪਨੀਰ ਲਿਆਵਾਂਗੇ, ਹੋਰ ਕੁਝ ਲੈ ਕੇ ਆਣਾ ਹੈਗਾ?
ਹੋਰ ਉਹਨੂੰ ਪੁੱਛ ਲੈ ਜੇ ਕੁਛ ਖਾਣਾ ਤਾਂ।
ਅੱਛਾ।
ਉੱਥੇ ਤਾਂ ਉਹਦਾ ਨਸੀਬਾਂ 'ਚ ਨਹੀਂ ਕੁਛ ਹੁੰਦਾ।
ਕਿਉਂ, ਤੇਰੇ ਇਹ ਗੱਲ ਕਹਿਣ ਦਾ ਤੇਰਾ ਕੀ ਮਤਲਬ ਹੈ? ਇੰਨਾ ਵਧੀਆ ਪ੍ਰਾਹੁਣਾ ਹੈਗਾ ਆਪਣਾ।
ਚੱਲ ਹੁੰਦਾ ਹੀ ਹੈ ਫਿਰ ਵੀ, ਪੇਕਿਆਂ ਦੇ ਘਰ ਜ਼ਿਆਦੇ ਵਧੀਆ ਮਿਲ ਜਾਂਦਾ ਹਨਾ।
ਹਾਂ, ਇਹ ਤਾਂ ਹੈਗਾ ਵੀ। ਤੇ ਉਹ ਸੌਦੇ ਦੀ ਨਾਲ ਤਾਂ ਮੈਨੂੰ ਪਰਚੀ ਜਿਹੀ ਫੜਾ, ਕਿੱਥੇ ਸੀਗੀ?
ਦੇਨੀ ਆ, ਆਹ ਹੀ ਪਈ ਹੈ,
ਹੋਰ ਦੱਸ ਫਿਰ ਕੀ ਕੀ ਲੈ ਕੇ ਆਉਣਾ ਹੈਗਾ?
ਕੱਢ ਲੈ ਇਹਨੂੰ ਵਿੱਚੋਂ। ਬਸ ਆਹੀ ਪੰਜ ਸੱਤ ਸੌਦੇ ਨੇ, ਹੋਰ ਕੀ ਲਿਆਉਣਾ ਨਾ ਬਸ।
ਕੋਈ ਨਹੀਂ, ਬਾਕੀ ਮੈਂ ਆਪਦੇ ਕੋਲ ਲੈ ਆਉਂਗਾ ਜਿਹੜਾ ਕੁਛ ਵੀ ਹੋਊਗਾ।
ਰੱਖਾਂਗੇ ਹੁਣ ਇਹਨੂੰ ਹਜੇ ਆਪਾਂ ਮਹੀਨਾ ਕੁ।
ਮਹੀਨਾ?
ਹਾਂ, ਉਹੀ ਚੱਲ ਰਹਿ ਜੂਗੀ।
ਮਹੀਨਾ ਕਾਹਦੇ ਵਾਸਤੇ ਰੱਖਣਾ ਹੈਗਾ? ਲੈ, ਉਹ ਕੁੜੀਆਂ ਆਪਦੇ ਘਰੇ ਵਸਦੀ ਸੋਹਣੀਆਂ ਲੱਗਦੀਆਂ ਨੇ, ਮਹੀਨਾ ਰੱਖੇਂਗੀ ਤੂੰ?
ਆਹੋ ਚੱਲ ਕੋਈ ਨਾ, ਫਿਰ ਕੀ ਹੋ ਗਿਆ?
ਕੋਈ ਚੱਜ ਦੀ ਗੱਲ ਕਰਿਆ ਕਰ, ਤੂੰ ਸਿਆਣੀ ਐ।
ਕੋਈ ਨਾ, ਮੇਰੇ ਕੋਲ ਰਹਿ ਜੂਗੀ ਤਾਂ ਕੀ ਹੈ।
ਤੇ ਨਾਲੇ ਮੈਨੂੰ ਇੱਕ ਗੱਲ ਦੱਸ, ਇਹ ਕਿਵੇਂ ਮੁਰਝਾਈ ਜਿਹੀ ਲੱਗਦੀ ਸੀ ਕੁੜੀ?
ਹੂੰ। ਚੱਲ ਫਿਰ ਦੱਸ ਦਿਆਂਗੀ ਮੁਰਝਾਈ, ਊਂ ਹੀ ਕਹਿੰਦੀ ਜੀ ਜਿਹਾ ਨਹੀਂ ਲੱਗਿਆ ਮੇਰਾ।
ਮੇਰੀ ਗੱਲ ਸੁਣ, ਤੁਸੀਂ ਮੇਰੇ ਤੋਂ ਕੁਝ ਲੁਕੋਈ ਤਾਂ ਨਹੀਂ ਜਾਂਦੇ?
ਹੂੰ।
ਸੁੱਖ ਤਾਂ ਹੈ
ਸੌਖੀ ਹੈ। ਕਿਉਂ, ਤੁਹਾਨੂੰ ਕਿਉਂ ਲੱਗਦਾ ਐਵੇਂ?
ਨਾ? ਚੱਲ ਉਹ ਤਾਂ ਗੱਲ ਠੀਕ ਹੈ, ਇਹ ਪ੍ਰਵੀਨ ਮੈਨੂੰ ਮੁਰਝਾਈ ਮੁਰਝਾਈ ਜੀ ਕਿਉਂ ਲੱਗਦੀ ਹੈਗੀ?
ਮੁਰਝਾਈ ਦੀ ਸੁਣ ਲੈ, ਮੈਂ ਦੱਸਦੀ ਆ ਤੈਨੂੰ।
ਵੀਰੇ, ਪਾਣੀ।